ਅੱਜ ਰਾਸ਼ਟਰੀ ਪ੍ਰਤੀਨਿਧੀ ਅਧਿਵੇਸ਼ਨ ਕਰਵਾਇਆ ਗਿਆ ਭਾਵਾਧਸ ਵੱਲੋਂ ਔਰ ਸਾਡੇ ਨਰੇਸ਼ ਸਿੰਘਾਨ ਜੀ ਦੀ ਅਧਿਅਕਸ਼ਤਾ ਦੇ ਵਿੱਚ, ਇਹਨਾਂ ਦੀ ਟੀਮ ਦੇ ਸਹਿਯੋਗ ਦੇ ਨਾਲ। ਔਰ ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਜਿਹੜੇ ਨਵੇਂ ਇਲੈਕਟ ਹੋਏ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਔਰ ਆਸ ਵੀ ਕਰਦੀ ਹਾਂ ਕਿ ਜਿਸ ਤਰ੍ਹਾਂ ਪੁਰਾਣੀ ਜਿਹੜੀ ਟੀਮ ਸੀ, ਉਹਨਾਂ ਨੇ ਸਮਾਜ ਲਈ ਔਰ ਆਪਣੇ ਧਰਮ ਲਈ ਕੰਮ ਕੀਤਾ ਹੈਗਾ, ਇਸ ਤਰ੍ਹਾਂ ਆਉਣ ਵਾਲੀ ਜਿਹੜੀ ਟੀਮ ਹੈਗੀ ਹੈ, ਉਹ ਸ਼੍ਰੀ ਵਾਲਮੀਕੀ ਮਹਾਰਾਜ ਦੀ ਜਿਹੜੀ ਦਿੱਤੀਆਂ ਹੋਈਆਂ ਸਿੱਖਿਆਵਾਂ ਹੈਗੀਆਂ ਕਿ ਸਿੱਖਿਆ ਦੇ ਖੇਤਰ ਦੇ ਵਿੱਚ, ਸਮਾਜ ਦੇ ਉਥਾਨ ਦੇ ਖੇਤਰ ਦੇ ਵਿੱਚ, ਹਰੇਕ ਤਰਫ ਦੇ ਬਰਾਬਰੀ ਦੇ ਖੇਤਰ ਵਿੱਚ ਜੋ ਉਹਨਾਂ ਨੇ ਸਾਨੂੰ ਰਮਾਇਣ ਦੇ ਥਰੂ ਸਿਖਾਇਆ ਹੈਗਾ, ਉਹਨੂੰ ਇੱਕ ਲੈ ਕੇ ਅੱਗੇ ਚੱਲਣਗੇ ਔਰ ਇੱਕ ਅੱਛਾ ਸੰਦੇਸ਼ ਸਾਡੀ ਸੁਸਾਇਟੀ ਨੂੰ ਚੰਗੀ ਤਰ੍ਹਾਂ ਡਿਵੈਲਪ ਕਰਨ 'ਚ ਦੇਣਗੇ।
ਧੰਨਵਾਦ। ਆਓ ਭਾਈ। ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦਾ ਭਾਵਾਧਸ ਦਾ ਜਿਹੜਾ ਪ੍ਰੋਗਰਾਮ ਕਰਾਇਆ ਗਿਆ?
ਠੀਕ ਹੈ।
ਹਾਂਜੀ।
ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਵੱਲੋਂ ਰਾਸ਼ਟਰੀ ਪ੍ਰਤੀਨਿਧੀ ਅਧਿਵੇਸ਼ਨ ਜਿਹੜਾ ਵਾ, ਉਹ ਗੁਰੂ ਨਾਨਕ ਭਵਨ ਦੇ ਵਿੱਚ ਭਾਰਤ ਨਗਰ ਚੌਕ ਦੇ ਨਜ਼ਦੀਕ ਲੁਧਿਆਣਾ ਵਿਖੇ ਕਰਾਇਆ ਗਿਆ, ਜਿਹਦੇ ਵਿੱਚ ਵੱਖੋ ਵੱਖ ਪ੍ਰਾਂਤਾਂ ਤੋਂ ਪ੍ਰਤੀਨਿਧੀ ਪਹੁੰਚੇ ਆ ਔਰ ਰਾਤ ਦੇ ਆ ਰਹੇ ਸੀ, ਤੋਂ ਅੱਜ ਉਹਨਾਂ ਨੂੰ ਨਵ ਨਿਯੁਕਤ ਅਹੁਦੇਦਾਰ ਬਣਾਏ ਗਏ ਆ। ਤਾਂ ਸਭ ਤੋਂ ਪਹਿਲਾਂ ਮੈਂ ਸੋਮੀ ਚੰਦਰਪਾਲ ਨਾਰਿਆ ਸਾਹਿਬ ਦਾ, ਜੋ ਸਾਡੇ ਧਰਮ ਗੁਰੂ ਹੈ, ਉਹਨਾਂ ਦਾ ਧੰਨਵਾਦ ਕਰਦਾ ਮੈਂ। ਔਰ ਅੱਜ ਇਸ ਸਮਾਗਮ ਦੇ ਵਿੱਚ ਵੱਖੋ ਵੱਖ ਰਾਜਨੀਤਿਕ ਪਾਰਟੀਆਂ ਦੇ ਐਮਐਲਏ ਸਾਹਿਬਾਨ, ਸਾਬਕਾ ਐਮਐਲਏ ਸਾਹਿਬਾਨ ਔਰ ਧਾਰਮਿਕ ਆਗੂ, ਸਮਾਜਿਕ ਆਗੂ ਵੱਖੋ ਵੱਖ ਬਹੁਤ ਵੱਡੀ ਗਿਣਤੀ 'ਚ ਪਹੁੰਚੇ ਆ। ਉਹਨਾਂ ਨੂੰ ਮੈਂ ਇੱਥੇ ਪਹੁੰਚਣ ਤੇ ਜਿੱਥੇ ਜੀ ਆਇਆਂ ਨੂੰ ਕਹਿੰਦਾ ਮੈਂ, ਉੱਥੇ ਉਹਨਾਂ ਦਾ ਧੰਨਵਾਦ ਵੀ ਕਰਦਾ ਮੈਂ। ਔਰ ਇਹ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਦੀ ਜਿਹੜੀ ਅੱਜ ਨਿਯੁਕਤੀਆਂ ਆਈਆਂ, ਉਹਨਾਂ ਨੂੰ ਮੈਂ ਸ਼ੁਭਕਾਮਨਾ ਵੀ ਦਿੰਦਾ ਜਿਹੜੇ ਨਵ ਨਿਯੁਕਤ ਅਹੁਦੇਦਾਰ ਬਣੇ ਆ। ਔਰ ਮੈਂ ਧਰਮ ਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਮੈਂ, ਕਿਉਂਕਿ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਰਮਾਇਣ ਦੀ ਰਚਨਾ ਕੀਤੀ। ਉਹ ਰਮਾਇਣ ਦੀ ਰਚਨਾ ਕਰਨ ਤੋਂ ਬਾਅਦ ਸ੍ਰੀ ਰਾਮਚੰਦਰ ਜੀ ਦੇ ਬਾਰੇ ਸਾਨੂੰ ਪਤਾ ਲੱਗਿਆ। ਔਰ ਅੱਜ ਇਹ ਜਿਹੜਾ ਵਿਸ਼ਵ ਚੱਲ ਰਿਹਾ ਵਾ, ਇਹ ਰਮਾਇਣ ਦੇ ਆਧਾਰਿਤ ਚੱਲ ਰਿਹਾ ਵਾ। ਔਰ ਉਹਨਾਂ ਨੇ ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਦੱਸਿਆ ਕਿ ਸਾਨੂੰ ਰਿਸ਼ਤੇ ਨਾਤੇ ਕਿਸ ਪ੍ਰਕਾਰ ਨਿਭਾਉਣੇ ਚਾਹੀਦੇ, ਉਸ ਤਰ੍ਹਾਂ ਸਾਨੂੰ ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਚਾਹੀਦੀ ਹੈ, ਭਰਾ ਭਰਾ ਦੇ ਵਿੱਚ ਏਕਤਾ ਹੋਣੀ ਚਾਹੀਦੀ ਆ, ਤਾਂ ਜੋ ਅਸੀਂ ਆਪਣੇ ਦੇਸ਼ ਦੀ ਵੀ ਸੇਵਾ ਕਰ ਸਕੀਏ।
ਕਿੰਨੇ ਨਿਯੁਕਤੀਆਂ ਕੀਤੀਆਂ ਗਈਆਂ ਨੇ?
ਲਗਭਗ ਅੱਜ 204 ਦੇ ਕਰੀਬ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ, ਜਿਹੜੇ ਕਿ ਕੇਂਦਰੀ ਕਾਰਜਕਾਰਨੀ ਮੈਂਬਰ, ਰਾਸ਼ਟਰੀ ਪਦਾਧਿਕਾਰੀ ਅਤੇ ਕਨਵੀਨਰ, ਪ੍ਰਭਾਰੀ ਬਣਾਏ ਗਏ ਆ। ਲਗਭਗ 18 ਪ੍ਰਾਂਤਾਂ ਦੇ ਜਿਹੜੇ ਪ੍ਰਤੀਨਿਧੀ ਇੱਥੇ ਪਹੁੰਚੇ ਸੀ, ਤਾਂ ਉਹਨਾਂ ਦੇ ਪਹੁੰਚਣ ਤੇ ਬੜਾ ਹਰਸ਼ ਦਾ, ਮਤਲਬ ਖੁਸ਼ੀ ਦਾ ਟਾਈਮ ਹੈ, ਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਸਾਰਿਆਂ ਨੂੰ ਇਹ ਗੱਲ ਦੀ ਬੇਨਤੀ ਵੀ ਕਰਦਾ ਕਿ ਪਰਮ ਪੂਜਨੀਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਜੋ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ ਵਾ, ਔਰ ਉਸ ਸੰਵਿਧਾਨ ਦੇ ਵਿੱਚ ਸਭ ਤੋਂ ਵੱਡਾ ਅਧਿਕਾਰ ਸਾਨੂੰ ਦਿੱਤਾ, ਉਹ ਵੋਟ ਦਾ ਅਧਿਕਾਰ।
ਔਰ ਵੋਟ ਨੂੰ ਸੋਚ ਸਮਝ ਕੇ ਪਾਇਆ ਕਰੋ। ਉਹ ਵੋਟ ਪਾਉਣ ਵਾਲਾ ਹੀ ਇਸ ਦੇਸ਼ ਦਾ ਰਾਜਾ ਬਣਦਾ। ਔਰ ਅੱਜ ਉਹ ਵੋਟ ਦੀ ਜਿਹੜੀ ਕੀਮਤ ਹੈ, ਜਿੰਨੀ ਇੱਕ ਅਮੀਰ ਆਦਮੀ ਉਦਯੋਗਪਤੀ ਹੈ, ਉਹਦੀ ਵੋਟ ਦੀ ਵੀ ਉਨੀ ਕੀਮਤ, ਔਰ ਇੱਕ ਗਰੀਬ ਆਦਮੀ ਮਜ਼ਦੂਰ ਹੈ, ਉਹਦੀ ਵੋਟ ਦੀ ਵੀ ਉਨੀ ਕੀਮਤ। ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਸਾਨੂੰ ਬਰਾਬਰ ਰੱਖਿਆ ਵਾ। ਇਸ ਕਰਕੇ ਜਾਤ ਪਾਤ ਤੋਂ ਉੱਤੇ ਉੱਠ ਕੇ ਸਾਨੂੰ ਸਮਾਜ ਦੀ ਗੱਲ ਕਰਨੀ ਚਾਹੀਦੀ ਹੈ, ਆਪਣੇ ਦੇਸ਼ ਦੀ ਗੱਲ ਕਰਨੀ ਚਾਹੀਦੀ ਹੈ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੋਇਆ ਇਹ ਕਹਿੰਦਾ ਨੂੰ ਵੀ ਆਓ ਆਪਾਂ ਮਿਲ ਕੇ ਆਪਣੇ ਸਮਾਜ ਦੇ ਵਿੱਚੋਂ ਨਸ਼ਾਖੋਰੀ, ਅੰਧ ਵਿਸ਼ਵਾਸ, ਦਹੇਜ ਪ੍ਰਥਾ, ਭਰੂਣ ਹੱਤਿਆ ਵਰਗੀਆਂ ਜਿਹੜੀਆਂ ਬੁਰਾਈਆਂ ਉਹ ਸਾਰੀਆਂ ਖਤਮ ਕਰੀਏ, ਤਾਂ ਹੀ ਸਾਡੇ ਭਾਵਾਧਸ ਦਾ ਮਿਸ਼ਨ ਅੱਗੇ ਵਧੇਗਾ। ਔਰ ਮੈਂ ਨਰੇਸ਼ ਧੰਗਾਨ, ਰਾਸ਼ਟਰੀ ਨਿਰਦੇਸ਼ਕ, ਭਾਰਤੀ ਵਾਲਮੀਕੀ ਧਰਮ ਸਮਾਜ, ਇੱਕ ਵਾਰੀ ਫੇਰ ਵਿਸ਼ਾਲ ਸਮਾਗਮ ਦੀ ਔਰ ਸਾਰਿਆਂ ਨੂੰ ਪਹੁੰਚਣ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਂ। ਧੰਨਵਾਦ, ਜੈ ਵਾਲਮੀਕੀ।
ਮੇਰਾ ਨਾਮ ਧਰਮਿੰਦਰ ਬੇਦੀ, ਮੈਂ ਵਾਰਡ ਨੰਬਰ 45 ਕਾਂਗਰਸ ਪਾਰਟੀ ਵੱਲੋਂ ਵਾਈਸ ਪ੍ਰੈਜ਼ੀਡੈਂਟ। ਤੇ ਮੈਂ ਅੱਜ ਜਿਹੜਾ ਨਰੇਸ਼ ਧੰਗਾਨ ਜੀ ਨੇ ਉਪਰਾਲਾ ਕੀਤਾ, ਇਹ ਉਪਰਾਲੇ ਤੋਂ ਮੈਂ ਬਹੁਤ ਖੁਸ਼ੀ ਮਨਾਉਣਾ ਤੇ ਇਹਨਾਂ ਨੂੰ ਵਧਾਈ ਦਿੰਦਾ ਜੀ। ਇਹਨਾਂ ਨੇ ਜਿਹੜੇ ਅੱਜ ਚੰਦਰਪਾਲ ਅਨਾਰੀਆ ਜੀ, ਜਿਹੜੇ ਸਵਾਮੀ ਜੀ ਨੇ, ਉਹਨਾਂ ਨੇ ਜੋ ਅੱਜ ਸਾਨੂੰ ਉਪਦੇਸ਼ ਦਿੱਤੇ, ਉਹ ਮੈਨੂੰ ਬਹੁਤ ਵਧੀਆ ਲੱਗੇ। ਮੈਂ ਉਸੇ ਕਰਕੇ ਅੱਜ ਮੈਂ ਨਰੇਸ਼ ਧੰਗਾਨ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ।